ਖਿੱਚ ਖਿੱਚ ਖਿੱਚ, ਅੱਧ ਤੇ ਬੱਲੇ ਬੱਲੇ ਬੱਲੇ, ਓ ਬੱਲੇ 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 ਬੱਲੇ।
ਪਿੰਦਾ ਕਤਰੌਲ ਵਾਲਾ ਜੀ, ਸ੍ਰੀ ਚਮਕੌਰ ਸਾਹਿਬ 911 ਵਾਲੇ। ਪਿੰਡ ਖੜਕ ਸਿੰਘ ਵਾਲਾ।
911 ਸ੍ਰੀ ਚਮਕੌਰ ਸਾਹਿਬ।
ਲਓ ਜੀ, ਜੈਕਾਰੇ ਦੇ ਨਾਲ ਸ਼ੁਰੂਆਤ ਹੋ ਗਈ।
ਜੈਕਾਰੇ ਦੇ ਨਾਲ ਕਹਿੰਦੇ ਰਵਾਨਗੀ ਹੁੰਦੀ ਹੈ ਹਰ ਇੱਕ ਬੰਦੇ ਦੀ।
4 ਇੰਚੀ ਨਲਕਾ ਲਾਇਆ ਪਿਆ ਕਹਿੰਦੇ ਸਮਰਸੀਬਲ ਬੋਰ ਵਾਲਾ, ਸਾਹ ਵਾਲੇ ਤੇ ਵੀ ਤੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ 911 ਸ੍ਰੀ ਚਮਕੌਰ ਸਾਹਿਬ ਗਰੁੱਪ ਦੇ ਬੈਨਰ ਹੇਠ ਟਰੈਕਟਰ ਖੇਡਦਾ ਮੇਰੇ ਵੀਰੋ, ਬਿੰਦਾ ਕਤਲੌਰ ਵਾਲਾ। ਨਬੀ ਕਹਿੰਦੇ ਹਵਸਾਂ ਵਾਲੀਆਂ, ਕਹਿੰਦੇ ਅਣਖੀਲੇ ਦੀਆਂ ਗੱਲਾਂ, ਧੰਨਵਾਦ ਹੈ। ਪਰ ਦੂਜੇ ਬੰਨੇ ਦੇਖੀਏ।
ਵੀਰੇ, ਜਿਨ੍ਹਾਂ ਦੀ ਕੋਈ ਡਿਊਟੀ ਨਹੀਂ, ਗਰਾਊਂਡ ਤੋਂ ਬਾਹਰ ਆ ਜਾਇਆ ਕਰੋ, ਭਰਾ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ। ਇੱਕੋ ਹੀ ਬੰਦਾ ਆਊਗਾ ਜੀ ਟਰੈਕਟਰ ਦੇ ਨਾਲ ਗਰਾਊਂਡ ਦੇ ਵਿੱਚ, ਇਹ ਬੇਨਤੀ ਆ। ਨਾ ਮੁਕਾਬਲਾ ਇਸ ਵੇਲੇ ਦੇ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਲੱਗਿਆ ਹੈ। ਚੋਟੀ ਦਾ ਮੈਚ ਮੇਰੇ ਵੀਰੋ। ਆਓ ਤੇ ਸਾਹਮਣੇ।
ਆਓ ਸਾਹਮਣੇ ਦੇਖੋ ਮੇਰੇ ਮਿੱਤਰੋ, ਆਓ ਦੌੜ ਗਿਆ ਕਹਿੰਦੇ ਸੋਨਾਲੀਕਾ ਬਕਸਾ, ਸ੍ਰੀ ਚਮਕੌਰ ਸਾਹਿਬ 911 ਗਰੁੱਪ ਦਾ ਟਰੈਕਟਰ ਮੇਰੇ ਵੀਰੋ। ਓਏ ਐਵੇਂ ਨਹੀਂ ਆਇਆ PB 31 ਵਾਲੇ ਦੇ ਸੱਦੇ ਤੇ, ਅੱਜ ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ, PB 31 ਵਾਲੇ ਦੇ ਸੱਦੇ ਤੇ ਅੱਜ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ। ਆਹ ਪਾਇਲਟ ਨੂੰ ਉਹ ਦੁਨੀਆ ਬਿੰਦਾ ਬਿੰਦਾ ਕਹਿੰਦੀ ਆ, ਉਹ ਦੁਨੀਆ ਬਿੰਦਾ ਬਿੰਦਾ ਕਹਿੰਦੀ ਆ।
ਬਿੰਦਾ ਬਿੰਦਾ ਕਹਿੰਦੀ ਆ। ਆਹ ਮੁੰਡਾ ਛਾਇਆ ਹੋਇਆ ਮੇਰੇ ਵੀਰੋ, ਇੰਸਟਾ ਦੇ ਉੱਤੇ, ਰੀਲਾਂ ਦੇ ਉੱਤੇ ਛਾਇਆ ਹੋਇਆ। ਆਹ ਮੁੰਡਾ ਕਹਿੰਦੇ ਕਤਲੌਰ ਦੀ ਧਰਤੀ ਦਾ ਬਿੰਦਾ ਮੇਰੇ ਵੀਰੋ। ਆਹ ਸ੍ਰੀ ਚਮਕੌਰ ਸਾਹਿਬ ਦੇ ਲਾਗੇ ਕਰਕੇ ਪਿੰਡ ਹੈ। ਆਹ ਮੁੰਡਾ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਰੋਪੜ ਵਾਲਾ ਆਉਂਦਾ, ਆਹ ਰੋਪੜ ਵਾਲਾ ਆਉਂਦਾ।
ਰੋਪੜ ਵਾਲਾ ਆਉਂਦਾ, ਗੱਲਾਂ ਵੱਖਰੀਆਂ, ਆਹ ਕਹਿੰਦੇ ਓਏ ਸੋਨਾਲੀਕਾ ਜਹਾਜ਼ ਜਾਂਦਾ, ਓਏ ਕਹਿੰਦੇ ਸੋਨਾਲੀਕਾ ਬਕਸਾ ਜਾਂਦਾ, ਗੱਲਾਂ ਵੱਖਰੀਆਂ, ਬੱਲੇ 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 ਬੱਲੇ, ਹੋ ਗਈ ਓ ਜੱਗਿਆ।
ਆ ਬੱਲੇ ਬੱਲੇ, ਆਹ ਹੋ ਗਈ ਕਮਾਲ ਮੇਰੇ ਵੀਰੋ, ਕਮਾਲ। ਆਹ ਦੇਖੋ ਸਾਹਮਣੇ ਕਿ ਜੱਟਾਂ ਦੇ ਟਰੈਕਟਰ ਤਾਂ ਜੱਟਾਂ ਲਈ ਜਹਾਜ਼ ਹੈ।
ਓਏ PB 31 ਵਾਲਾ ਵੱਡਾ ਮਾਣ ਕਰਦਾ ਟਰੈਕਟਰ ਤੇ, PB 31 ਵਾਲਾ ਵੱਡਾ ਮਾਣ ਕਰਦਾ। ਓਏ ਆ ਗਿਆ।
ਓਏ ਬਿੰਦਾ ਆ ਗਿਆ।
ਓਏ ਸੋਨਾਲੀਕਾ ਬਕਸਾ ਆਉਂਦਾ ਓਏ।
ਓਏ ਕਹਿੰਦੇ ਕਤਲੌਰ ਵਾਲਾ ਬਿੰਦਾ ਆਉਂਦਾ, ਖਿੱਚ ਖਿੱਚ ਖਿੱਚ। ਅੱਧ ਤੇ ਬੱਲੇ ਬੱਲੇ ਬੱਲੇ।
ਓ ਬੱਲੇ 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 ਬੱਲੇ।
ਇਹਦਾ ਸਮਾਂ ਨੋਟ ਕਰੀਏ ਮੇਰੇ ਮਿੱਤਰੋ। ਸਮਾਂ, ਸਮਾਂ, ਸਮਾਂ।
ਸਮਾਂ।
ਇਹਦਾ ਸਮਾਂ ਜੀ।
ਭਾਈ, ਸੁਣ ਕੇ ਹੁਣ ਤਾੜੀ ਜ਼ਰੂਰ ਮਾਰ ਦਿਓ ਇੱਕ ਵਾਰੀ ਸੁਣ ਕੇ।
ਰੋਕ ਲਾ ਗੱਭਰੂਆ, ਰੋਕ ਲੈ, ਇੱਥੇ ਹੀ ਰੋਕ ਲੈ ਇਹਨੂੰ, ਇੱਥੇ ਹੀ ਰੋਕ ਲੈ। ਇਹਦਾ ਟਾਈਮ ਹੈ ਜੀ 1 ਮਿੰਟ 41 ਸੈਕਿੰਡ 9 ਮਾਈਕਰੋ। ਤਾੜੀ ਮਾਰ ਦਿਓ।
ਆਓ ਤਾੜੀ ਵੱਡੀ ਸਾਰੀ।
1
ਮਿੰਟ 41।
9 ਦਾ ਸਮਾਂ ਲੱਗਿਆ ਹੈ ਸ੍ਰੀ।